ਹਾਂਜੀ ਪਿਆਰਿਓ, ਇਸ ਸੁਰੇਸ਼ ਸਿੰਘ ਵੀਰ ਦੀ ਗੱਲ ਸੁਣੋ, ਜਿਹਨੇ ਇੱਕ ਬੇਨਤੀ ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ, ਇਹਦੇ ਦੁਆਰਾ ਇੱਕ ਲਹਿਰ ਚਲਾਈ ਹੈ ਤੇ ਦੇਖੋ ਹੁਣ ਬੇਨਤੀ ਇੱਕ ਹੋਰ ਕਰ ਰਿਹਾ ਇਸ ਸੰਗਤਾਂ ਨੂੰ, ਲੋਕਾਂ ਨੂੰ। ਤੁਸੀਂ ਸੁਣੋ ਤੇ ਸੁਣ ਕੇ ਸ਼ੇਅਰ ਕਰ ਦਿਓ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਘਰ ਵਾਰ ਸੰਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਵੀਰ ਜੀ, ਪਹਿਲਾ ਨੰਬਰ ਤਾਂ ਮੈਂ ਪਹਿਲੀ ਪ੍ਰਚਾਰ ਕਰਦਾ ਹਾਂ ਕਿ ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ। ਤੇ ਦੇਖੋ, ਆਪਾਂ ਤਿੰਨ ਬੰਦੇ ਬੈਠ ਕੇ ਮੋਟਰਸਾਈਕਲ ਪਾ ਜਿਹੜੇ ਨੌਜਵਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਇੱਕ ਨੰਗੇ ਸਿਰ ਨਹੀਂ ਚਲਾਉਣਾ ਚਾਹੀਦਾ, ਨਸ਼ੇ ਖਾ ਕੇ ਗਾੜੀ ਨਹੀਂ ਚਲਾਉਣਾ, ਕਿਉਂਕਿ ਦੂਜੇ ਨੂੰ ਵੀ ਨੁਕਸਾਨ ਕਰਦੇ ਆ, ਆਪਣਾ ਵੀ ਨੁਕਸਾਨ ਹੁੰਦੇ ਆ। ਇੱਕ ਮੇਰਾ ਹੱਥ ਜੋੜ ਕੇ ਇਹੀ ਬੇਨਤੀ ਆ, ਸਰਕਾਰ ਆਪਣਾ ਜਗ੍ਹਾ ਸਹੀ ਆ, ਆਪਣੇ ਆਪ ਬਚਾਓ ਰੱਖੋ।